SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਅਸੀਂ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਹਰਿਆਣੇ ਦੀ ਗੱਲ ਕਰਦੇ ਹਾਂ ਜੀ। ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਨੇ ਚੌਥੀ ਸੂਚੀ ਜਾਰੀ ਕਰ ਦਿੱਤੀ ਹੈ ਜੀ। ਕਿਹਦਾ ਕਿਹਦਾ ਨਾਮ ਆਇਆ ਸਾਹਮਣੇ?
ਬਿਲਕੁਲ ਜੀ ਬਿਲਕੁਲ, ਗੱਲ ਇਹ ਆ ਵੀ ਅੱਜ ਨਾਮਜ਼ਦਗੀਆਂ ਦਾਖਲ ਕਰਨ ਦਾ ਆਖਰੀ ਦਿਨ ਆ। ਅੱਜ ਜਿਹਨੇ ਦਾਖਲ ਕਰਤੀ ਕਰਤੀ, ਜਿਹੜਾ ਰਹਿ ਗਿਆ ਰਹਿ ਗਿਆ। ਸੋ ਹਰਿਆਣੇ ਦੇ ਵਿੱਚ ਅੱਜ ਨਾਮਜ਼ਦਗੀਆਂ ਦਾਖਲ ਹੋਣਗੀਆਂ ਆਖਰੀ ਦਿਨ, ਤੇ ਫਿਰ ਉਸ ਤੋਂ ਬਾਅਦ 2 ਦਿਨਾਂ ਬਾਅਦ ਤੇ ਆਪਾਂ ਕਾਗਜ਼ ਵਾਪਸ ਲੈ ਸਕਦੇ ਹਾਂ, ਤੇ ਫਿਰ ਉਸ ਤੋਂ ਬਾਅਦ ਤੁਸੀਂ ਮੈਦਾਨ ਦੇ ਵਿੱਚ ਹੀ ਹੋਵੋਗੇ ਤੇ ਭਾਵੇਂ ਹਾਰੋ ਤੇ ਭਾਵੇਂ ਜਿੱਤੋ। ਸੋ ਲੰਘੇ ਕੱਲ ਆਮ ਆਦਮੀ ਪਾਰਟੀ ਨੇ ਆਪਦੀ ਚੌਥੀ ਸੂਚੀ ਹੈ ਜਿਹੜੀ 21 ਉਮੀਦਵਾਰਾਂ ਦੀ ਤੇ ਜਾਰੀ ਕੀਤੀ ਹੈ, ਤੇ ਇਹ ਸੂਚੀ ਦੇ ਜਾਰੀ ਹੋਣ ਤੋਂ ਬਾਅਦ ਤੇ ਆਮ ਆਦਮੀ ਪਾਰਟੀ ਦੇ ਅੱਧ ਤੋਂ ਵੱਧ ਉਮੀਦਵਾਰ ਆ ਜਿਹੜੇ ਮੈਦਾਨ ਦੇ ਵਿੱਚ ਆ ਗਏ ਆ। ਤੇ ਹੁਣ ਦੇਖਦੇ ਭਾਈ ਕੌਣ ਮੈਦਾਨ ਦੇ ਵਿੱਚ ਕਿਹਨੂੰ ਹਰਾਉਂਦਾ ਤੇ ਕੌਣ ਕਿਹਨੂੰ ਢਾਉਂਦਾ। ਤੇ ਹੁਣ ਤੱਕ ਇਹਨਾਂ ਦੇ ਟੋਟਲ ਜਿਹੜੇ ਉਮੀਦਵਾਰ ਆ, ਕੁੱਲ ਉਮੀਦਵਾਰ 61 ਹੋ ਗਏ ਆ। ਹਰਿਆਣੇ ਦੇ ਵਿੱਚ ਕੁੱਲ 61 ਉਮੀਦਵਾਰ ਹੁਣ ਤੱਕ ਆਮ ਆਦਮੀ ਪਾਰਟੀ ਦੇ ਹੋ ਗਏ ਆ। ਤੇ ਸਵਾਲ ਇਹ ਪੈਦਾ ਹੁੰਦਾ ਵੀ ਜਿਹੜੀ ਜੁਲਾਣਾ ਵਿਧਾਨ ਸਭਾ ਸੀਟ ਆ, ਜਿੱਥੋਂ ਵਿਨੇਸ਼ ਫੋਗਾਟ ਨੇ ਚੋਣ ਲੜਨੀ ਆ, ਤੇ ਉਸ ਥਾਂ ਦੇ ਉੱਤੋਂ ਆਮ ਆਦਮੀ ਪਾਰਟੀ ਨੇ ਕਿਹਨੂੰ ਖੜਾ ਕੀਤਾ ਹੋਇਆ? ਇੱਕ ਇਹ ਨਾ ਇੱਥੇ ਹਰਿਆਣੇ ਦੇ ਵਿੱਚ ਇੱਕ WWE, ਜਿਹਨੂੰ ਅਸੀਂ ਵਰਲਡ ਰੈਸਲਿੰਗ ਐਂਟਰਟੇਨਮੈਂਟ ਕਹਿੰਦੇ ਆ, ਤੇ ਉਹਦੀ ਖਿਡਾਰਨ ਆ ਕਵਿਤਾ ਦਲਾਲ, ਉਹਨੂੰ ਮੁਕਾਬਲੇ ਦੇ ਵਿੱਚ ਖੜਾ ਕੀਤਾ ਹੈਗਾ ਆਮ ਆਦਮੀ ਪਾਰਟੀ ਨੇ ਵਿਨੇਸ਼ ਫੋਗਾਟ ਦੇ। ਸੋ ਗੱਲ ਹੈ ਜੀ ਕਿ ਉੱਥੇ ਖਿਡਾਰੀ ਦੇ ਮੁਕਾਬਲੇ ਦੇ ਵਿੱਚ ਖਿਡਾਰੀ ਖੜਾ ਕੀਤਾ। ਸੋ ਦੇਖਦੇ ਹਾਂ ਉੱਥੇ ਕੌਣ ਜਿੱਤਦਾ ਕੌਣ ਹਾਰਦਾ। ਪਰ ਐਤਕੀ ਆਮ ਆਦਮੀ ਪਾਰਟੀ ਦੇ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਨਹੀਂ ਦਾਲ ਗਲੀ, ਕਾਂਗਰਸ ਦੇ ਨਾਲ ਇਹਨਾਂ ਦਾ ਸਮਝੌਤਾ ਨਹੀਂ ਹੋਇਆ, ਜਿਹਦੇ ਕਰਕੇ ਅੱਡੋ ਫਾਟੀ ਹੋ ਕੇ ਚੋਣ ਲੜ ਰਹੇ ਆ। ਆਮ ਆਦਮੀ ਪਾਰਟੀ 10 ਸੀਟਾਂ ਮੰਗਦੀ ਸੀ, ਕਾਂਗਰਸ 5 ਸੀਟਾਂ ਦਿੰਦੀ ਸੀ। ਆਮ ਆਦਮੀ ਪਾਰਟੀ Punjab ਤੇ ਦਿੱਲੀ ਨਾਲ ਲੱਗਦੀਆਂ ਸੀਟਾਂ ਮੰਗਦੀ ਸੀ, ਕਾਂਗਰਸ ਪਾਰਟੀ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ, ਜਿਹਦੇ ਕਰਕੇ ਗੱਲ ਸਿਰੇ ਨਹੀਂ ਲੱਗੀ। ਪਹਿਲਾਂ ਕਾਂਗਰਸ 3 ਸੀਟਾਂ ਦਿੰਦੀ ਸੀ, ਆਮ ਆਦਮੀ 10 ਮੰਗਦੀ ਸੀ, ਫਿਰ ਕਾਂਗਰਸ 5 ਤੇ ਆ ਗਈ, ਆਮ ਆਦਮੀ ਪਾਰਟੀ 10 ਤੇ ਹੀ ਰਹੀ ਤੇ ਗੱਲ ਬਣੀ ਨਹੀਂ ਤੇ ਅੱਡ ਅੱਡ ਚੋਣਾਂ ਲੜੀਆਂ ਜਾ ਰਹੀਆਂ। ਹੁਣ ਮੰਨਿਆ ਤਾਂ ਇਹ ਜਾ ਰਿਹਾ ਵੀ ਜਦੋਂ ਇਹ ਅੱਡ ਅੱਡ ਚੋਣਾਂ ਲੜ ਰਹੇ ਆ ਤਾਂ ਇਹਦਾ ਫਾਇਦਾ ਜਿਹੜਾ ਉਹ ਬੀਜੇਪੀ ਨੂੰ ਹੋ ਸਕਦਾ ਵੀ ਇੱਕ ਦੂਜੇ ਦੀਆਂ ਵੋਟਾਂ ਤੋੜਨਗੇ ਤੇ ਉਹਦੇ ਨਾਲ ਬੀਜੇਪੀ ਨੂੰ ਫਾਇਦਾ ਹੋ ਸਕਦਾ। ਪਰ ਇਹ ਸਮਾਂ ਦੱਸੂਗਾ ਭਾਈ ਇਸ ਕੀ ਫਾਇਦਾ ਕਿਹਨੂੰ ਹੁੰਦਾ, ਨੁਕਸਾਨ ਕਿਹਨੂੰ ਹੁੰਦਾ। ਮੁਕਾਬਲਾ ਉੱਥੇ ਸਖਤ ਆ, ਬੀਜੇਪੀ ਨੂੰ ਘੇਰਾ ਤਕੜਾ, ਕਾਂਗਰਸ ਨਾਲ ਉਹਦਾ ਸਿੱਧੇ ਤੌਰ ਤੇ ਮੁਕਾਬਲਾ। ਆਮ ਆਦਮੀ ਪਾਰਟੀ ਕੋਈ ਮੁਕਾਬਲੇ ਦੇ ਵਿੱਚ ਨਹੀਂ। ਹਾਂ, ਵੋਟਾਂ ਤੋੜਨ ਦੇ ਮੁਕਾਬਲੇ 'ਚ ਹੋ ਸਕਦੀ ਹੈ ਵੀ ਇਹਨਾਂ ਦਾ ਕੋਈ ਉਮੀਦਵਾਰ 10,000 ਵੋਟ ਲੈ ਗਿਆ, ਕੋਈ 15,000 ਲੈ ਜੂ। ਇਸ ਤਰੀਕੇ ਨਾਲ ਜਿਵੇਂ Punjab ਦੇ ਵਿੱਚ ਬਸਪਾ ਦਾ ਹਾਲ ਹੁੰਦਾ, ਉਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦਾ ਹਰਿਆਣੇ 'ਚ ਮੰਨਿਆ ਜਾ ਰਿਹਾ। ਕੋਈ ਚਮਤਕਾਰ ਹੋ ਜੇ ਉਹ ਗੱਲ ਵੱਖਰੀ ਆ। ਇਹਨਾਂ ਦੇ ਬਹੁ ਗਿਣਤੀ ਉਮੀਦਵਾਰ ਨਵੇਂ ਆ, ਜਿਨ੍ਹਾਂ ਦਾ ਕੋਈ ਰਾਜਨੀਤਿਕ ਪਿਛੋਕੜ ਨਹੀਂ, ਬਿਲਕੁਲ ਫਰੈਸ਼ ਉਮੀਦਵਾਰ ਹੈਗੇ ਆ। ਸੋ ਦੇਖਦੇ ਭਾਈ ਕੀ ਬਣਦਾ।
ਜੀ ਬਿਲਕੁਲ, ਪਰ ਟਹਿਣਾ ਸਾਹਿਬ, ਹਰ ਪਾਸੇ ਚੋਣਾਂ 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 ਦੀ ਗੱਲ ਹੋ ਰਹੀ ਹੈ ਜੀ। ਹੁਣ ਨਗਰ ਨਿਗਮ ਚੋਣਾਂ ਦੇ ਵਿੱਚ ਘਿਰੀ ਹੈ ਜੀ Punjab ਸਰਕਾਰ।
ਬਿਲਕੁਲ ਜੀ ਬਿਲਕੁਲ, ਗੱਲ ਹੈ ਜੀ ਕਿ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਹੁਣ ਤੱਕ ਕਿਉਂ ਨਹੀਂ ਕਰਵਾਈਆਂ ਪਿਛਲੇ ਸਾਲ ਦੀਆਂ, ਤੇ ਹੁਣ ਇੱਕ ਇਹ ਸਵਾਲ ਉੱਠ ਖੜਿਆ, ਕਿਉਂਕਿ ਕੱਲ੍ਹ ਆਪਾਂ ਖਬਰ ਸਾਂਝੀ ਕੀਤੀ ਸੀ ਵੀ 5 ਅਕਤੂਬਰ ਨੂੰ Punjab ਦੇ ਵਿੱਚ ਪੰਚਾਇਤੀ ਚੋਣਾਂ ਹੋ ਜਾਣੀਆਂ, ਤੇ ਹੁਣ ਸਵਾਲ ਇਹ ਪੈਦਾ ਹੁੰਦਾ ਵੀ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਕਦੋਂ ਤੋਂ ਪੈਂਡਿੰਗ ਪਈਆਂ, ਇਹ ਕਿਉਂ ਨਹੀਂ ਕੀਤੀਆਂ ਜਾ ਰਹੀਆਂ? ਤੇ ਹੁਣ ਇਹਦਾ ਵੇਰਵਾ ਸਾਹਮਣੇ ਆਇਆ ਵੀ Punjab ਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਸੂਬੇ ਦੀ ਸਰਕਾਰ ਨੂੰ ਝਾੜ ਪਾਈ ਗਈ ਹੈ। ਇਹ ਗੱਲ ਕਹੀ ਗਈ ਹੈ ਵੀ ਤੁਸੀਂ ਉਹ ਵੇਰਵੇ ਦੱਸੋ ਵੀ ਕਿਹੜੇ ਕਾਰਨਾਂ ਜਿਹਦੇ ਕਰਕੇ ਹੁਣ ਤੱਕ ਇਹ ਚੋਣਾਂ ਨਹੀਂ ਹੋਈਆਂ। ਜਿਹੜਾ Punjab ਦਾ ਸਥਾਨਕ ਸਰਕਾਰਾਂ ਮਹਿਕਮਾ, ਉਹਨੂੰ ਵੀ ਕਹਿੰਦੇ ਵੀ ਭਾਈ ਨੋਟਿਸ ਜਾਰੀ ਕੀਤਾ ਉਹਦੇ ਅਧਿਕਾਰੀਆਂ ਨੂੰ ਕਿ ਭਾਈ ਇਹ ਦੱਸੋ ਜੀ ਕਿ ਹੁਣ ਤੱਕ ਇਹ ਚੋਣਾਂ ਹੋਈਆਂ ਕਿਉਂ ਨਹੀਂ। ਜਦੋਂ ਪਿਛਲੇ ਸਾਲ ਦਾ ਜਿਹੜਾ ਇਹ ਸਾਰਾ ਵੇਰਵਾ ਵੀ ਭਾਈ ਉਦੋਂ ਇਹਨਾਂ ਦੀ ਮਿਆਦ ਖਤਮ ਹੋ ਗਈ ਸੀ ਨਗਰ ਨਿਗਮ ਤੇ ਨਗਰ ਕੌਂਸਲ ਦੀ, ਤੇ ਉਸ ਤੋਂ ਬਾਅਦ ਤੁਸੀਂ ਹੁਣ ਤੱਕ ਇਹ ਚੋਣਾਂ ਕਰਵਾਈਆਂ ਕਿਉਂ ਨਹੀਂ? ਸੋ ਇਹ ਹੈ ਜੀ ਕਿ Punjab ਦੀ ਸਰਕਾਰ ਕਈ ਪਾਸੇ ਨਲਾਇਕੀਆਂ ਵਰਤਦੀ ਆ, ਕਦੇ ਨੋਟੀਫਿਕੇਸ਼ਨ ਜਾਰੀ ਕਰਤਾ, ਕਦੇ ਉਹਨੂੰ ਕੈਂਸਲ ਕਰਤਾ, ਕਦੇ ਪੰਚਾਇਤਾਂ ਭੰਗ ਕਰਤੀਆਂ, ਕਦੇ ਫੇਰ ਚੱਲ ਪਈਆਂ, ਕਦੇ ਉਹਨਾਂ ਨੂੰ ਇੰਨਾ ਲੰਬਾ ਸਮਾਂ ਹੋ ਗਿਆ। ਹੁਣ ਪਿਛਲੇ ਸਾਲ ਦੀਆਂ ਪੰਚਾਇਤਾਂ ਭੰਗ ਰਹੀਆਂ, ਇਹ ਤਾਂ ਅਦਾਲਤ ਦੇ ਵਿੱਚ ਪਟੀਸ਼ਨ ਪਾਈ ਤੇ ਤਾਂ ਜਾ ਕੇ ਤੇ ਸਰਕਾਰ ਨੇ ਗੱਲ ਕਹੀ ਕਿ ਅਸੀਂ ਕਦੋਂ ਚੋਣਾਂ ਕਰਵਾਉਣੀਆਂ ਪੰਚਾਇਤੀ, ਤੇ ਇਹ ਹੁਣ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਦਾ ਵੀ ਉਹੀ ਹਾਲ ਆ। ਸੋ ਕੁੱਲ ਮਿਲਾ ਕੇ ਕਹਿਣ ਦਾ ਭਾਵ ਇਹ ਆ ਵੀ ਹੁਣ ਇਹਨਾਂ ਚੋਣਾਂ ਨੂੰ ਕਰਵਾਉਣਾ ਪਊਗਾ, ਪਰ ਹਾਲੇ ਤਰੀਕ ਨਹੀਂ ਤੈਅ ਹੋਈ ਤੇ ਸੂਬੇ ਦੀ ਸਰਕਾਰ ਦੇ ਵੱਲੋਂ ਕੀ ਉੱਤਰ ਦਿੱਤਾ ਜਾਊਗਾ ਅਗਲੀ ਤਰੀਕ ਦੇ ਉੱਤੇ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਦੇ ਬਾਰੇ ਅਦਾਲਤ 'ਚ ਕੀ ਉੱਤਰ ਦਿੱਤਾ ਜਾਊਗਾ, ਇਹ ਅਗਲੀ ਤਰੀਕ ਤੇ ਪਤਾ ਲੱਗੂਗਾ।
ਜੀ ਟਹਿਣਾ ਸਾਹਿਬ, ਉਧਰ ਜੇ ਗੱਲ ਕਰੀਏ ਆਪਾਂ Punjab ਸਰਕਾਰ ਦੀ ਤਾਂ ਕਹਿੰਦੇ ਘੇਰਾ ਪਾਉਣ ਦੇ ਲਈ ਅਕਾਲੀ ਦਲ ਤਿਆਰ ਬਰ ਤਿਆਰ ਹੈ Punjab ਸਰਕਾਰ ਨੂੰ।
ਹਾਂ ਬਿਲਕੁਲ ਜੀ, ਅਕਾਲੀ ਦਲ ਦੇ ਵੱਲੋਂ ਤਿਆਰੀ ਪੂਰੀ ਖਿੱਚੀ ਗਈ ਹੈ ਤੇ ਅਕਾਲੀ ਦਲ ਪੂਰਾ ਤਿਆਰ ਬਰ ਤਿਆਰ ਆ। ਅਕਾਲੀ ਦਲ ਦੇ ਆਗੂ ਆ ਜਿਹੜੇ, ਉਹ ਇਹ ਗੱਲ ਕਹਿੰਦੇ ਆ ਵੀ ਸੂਬੇ ਦੇ ਵਿੱਚ Punjab ਦੀ ਸਰਕਾਰ ਦੇ ਵੱਲੋਂ ਧੱਕਾ ਤੇ ਧੋਖਾ ਹਰ ਥਾਂ ਤੇ ਕੀਤਾ ਗਿਆ, ਲੋਕਾਂ ਨੂੰ ਮੂਰਖ ਬਣਾਇਆ ਗਿਆ, ਤੇ ਇਸ ਕਰਕੇ ਉਹ ਕਹਿੰਦੇ ਜੀ ਅਸੀਂ ਹੁਣ ਬਹੁਤ ਵੱਡੇ ਪੱਧਰ ਦੇ ਉੱਤੇ ਸੂਬੇ ਦੀ ਸਰਕਾਰ ਨੂੰ ਜ਼ਿਲ੍ਹਾ ਪੱਧਰੀ ਤੌਰ ਦੇ ਉੱਤੇ ਘੇਰਾ ਪਾਉਣ ਦੀਆਂ ਤਿਆਰੀਆਂ ਕੀਤੀਆਂ। ਉਹ ਕਹਿੰਦੇ ਵੀ Punjab ਦੇ ਵਿੱਚ ਸਰਕਾਰ ਉਵੇਂ ਨਹੀਂ ਜਿਵੇਂ ਕਿ ਕਹਿੰਦੇ ਹੁੰਦੇ ਸੀ, ਇਹ ਲੋਕਾਂ ਨਾਲ ਠੱਗੀ ਮਾਰ ਕੇ ਆਏ ਆ, ਇਹਨਾਂ ਨੇ ਲੋਕਾਂ ਨੂੰ ਬੇਵਕੂਫ ਬਣਾਇਆ। ਇਹ ਕਹਿੰਦੇ ਹੁੰਦੇ ਸੀ ਅਸੀਂ ਆਹ ਵੀ ਕਰਾਂਗੇ, ਅਸੀਂ ਆਹ ਵੀ ਕਰਾਂਗੇ, ਤੁਹਾਡੇ ਲਈ ਆਹ ਵੀ ਕਰ ਰਹੇ, ਤੁਹਾਡੇ ਲਈ ਆਹ ਵੀ ਕਰ ਰਹੇ ਹਾਂ, ਪਰ ਕੀਤਾ ਇਹਨਾਂ ਨੇ ਉਹ ਕਹਿੰਦੇ ਜੀ ਕੱਖ ਵੀ ਨਹੀਂ, ਜਿਹਦੇ ਕਰਕੇ ਕਹਿੰਦੇ ਜੀ ਕਿ ਅਸੀਂ ਹੁਣ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਨੂੰ ਘੇਰਾ ਪਾਉਣ ਦੀ ਤਿਆਰੀ ਖਿੱਚੀ ਆ। ਸੋ ਸਮਾਂ ਦੱਸੂਗਾ ਜੀ ਇਹਨਾਂ ਦੀ ਤਿਆਰੀ ਦੇ ਵਿੱਚੋਂ ਹੋਰ ਕੀ ਕੀ ਨਿਕਲਦਾ, ਪਰ ਕੁੱਲ ਮਿਲਾ ਕੇ ਗੱਲ ਇਹ ਕਹਿਣੀ ਬਣਦੀ ਹੈ ਵੀ ਇਸ ਵੇਲੇ ਸੂਬੇ ਦੀ ਸਰਕਾਰ ਨੂੰ ਘੇਰਾ ਪਿਆ ਰਿਹਾ। ਹਾਲਾਂਕਿ ਅਕਾਲੀ ਦਲ ਨੂੰ ਖੁਦ ਨੂੰ ਵੀ ਘੇਰਾ ਪਿਆ ਹੋਇਆ। ਅਕਾਲੀ ਦਲ ਆਪ ਵੀ ਇਸ ਵੇਲੇ ਸੁਖਾਵੇਂ ਮੋੜ ਦੇ ਵਿੱਚ ਨਹੀਂ ਆ ਵੀ ਭਾਈ ਇਹ ਬਹੁਤ ਸੌਖਿਆਂ ਦੇ ਵਿੱਚੋਂ ਨਿਕਲ ਰਿਹਾ, ਪਰ ਦੇਖਦੇ ਹਾਂ ਹੁਣ ਕੀ ਬਣਦਾ ਇਸ ਮਾਮਲੇ ਦੇ ਵਿੱਚ। ਉੱਦਾਂ ਅਕਾਲੀ ਦਲ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ Punjab ਦੇ ਵਿੱਚ ਅਰਾਜਕਤਾ ਫੈਲੀ ਆ, Punjab ਦੇ ਵਿੱਚ ਧੱਕਾ ਬਹੁਤ ਆ, Punjab ਦੇ ਵਿੱਚ ਧੋਖਾ ਬਹੁਤ ਆ, Punjab ਦੇ ਵਿੱਚ ਕਤਲੋਗਾਰਤ ਬਹੁਤ ਆ, Punjab 'ਚ ਨਸ਼ੇ ਬਹੁਤ ਆ, Punjab ਦੇ ਵਿੱਚ ਫਿਰੌਤੀਆਂ ਬਹੁਤ ਆ, Punjab ਦੇ ਵਿੱਚ ਵਿਕਾਸ ਨਾਂ ਦੀ ਚੀਜ਼ ਕੋਈ ਨਹੀਂ, Punjab ਦੇ ਵਿੱਚ ਕਰਜ਼ਾ ਬੜਾ ਲਿਆ ਜਾ ਰਿਹਾ ਸਰਕਾਰ ਦੇ ਵੱਲੋਂ, ਸੋ ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਉਹ ਕਹਿੰਦੇ ਜੀ ਕਿ ਅਸੀਂ ਹੁਣ ਜਿਹੜੇ ਉਹ ਧਰਨਿਆਂ ਦਾ ਸਿਲਸਿਲਾ ਸ਼ੁਰੂ ਕਰ ਰਹੇ ਜ਼ਿਲ੍ਹਾ ਪੱਧਰੀ ਤੌਰ ਦੇ ਉੱਤੇ, ਤੇ ਦੇਖਦੇ ਹਾਂ ਕਿ ਉਸ ਤੋਂ ਬਾਅਦ ਅਕਾਲੀ ਦਲ ਦਾ ਆਪਣਾ ਕੀ ਹਾਲ ਹੁੰਦਾ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਮਲੂਕਾ ਹੋਰੀ ਤੇ ਫਿਲੌਰ ਹੋਰੀ ਕਹਿੰਦੇ ਅਕਾਲ ਤਖਤ ਸਾਹਿਬ ਦੇ ਉੱਪਰ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਹੈ ਜੀ, ਕੀ ਕਹਿਣਾ ਉਹਨਾਂ ਦਾ?
ਦੇਖੋ ਜੀ, ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਸਿਕੰਦਰ ਸਿੰਘ ਮਲੂਕਾ ਤੇ ਸਰਵਣ ਸਿੰਘ ਫਿਲੌਰ, ਇਹਨਾਂ ਦੋਵਾਂ ਦੇ ਵੱਲੋਂ ਕੱਲ੍ਹ ਸਪਸ਼ਟੀਕਰਨ ਦਿੱਤਾ ਗਿਆ, ਕਿਉਂਕਿ ਜਥੇਦਾਰ ਸਾਹਿਬ ਦੇ ਵੱਲੋਂ ਪਿੱਛੇ ਜਿਹੇ ਗੱਲ ਕਹੀ ਗਈ ਸੀ ਕਿ ਭਾਈ ਅਸੀਂ 15 ਦਿਨ ਦੇ ਵਿੱਚ ਵਿੱਚ ਸਭ ਨੂੰ ਇੱਥੇ ਹਾਜ਼ਰ ਹੋਣ ਦੇ ਲਈ ਕਹਿੰਦੇ ਆ। ਸੋ 15 ਦਿਨ ਦੇ ਵਿੱਚ ਵਿੱਚ ਹਾਲੇ ਮੇਰੇ ਖਿਆਲ 15 ਦਿਨ ਹੋਣ ਵਾਲੇ ਆ, ਥੋੜ੍ਹੇ ਕੁ ਦਿਨ ਬਾਕੀ ਆ। ਸਾਰੇ ਤਾਂ ਉੱਥੇ ਨਹੀਂ ਹਾਜ਼ਰ ਹੋਏ, ਸਾਰਿਆਂ ਨੇ ਹਾਲੇ ਉੱਥੇ ਨਹੀਂ ਆਪਦਾ ਸਪਸ਼ਟੀਕਰਨ ਦਿੱਤਾ, ਪਰ ਇਹ ਵੀ ਜਿੰਨਿਆਂ ਨੇ ਦਿੱਤਾ ਉਹਨਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ, ਮਨਪ੍ਰੀਤ ਸਿੰਘ ਬਾਦਲ, ਸੁੱਚਾ ਸਿੰਘ ਲੰਗਾਹ ਤੇ ਲੰਘੇ ਕੱਲ੍ਹ ਸਰਵਣ ਸਿੰਘ ਫਿਲੌਰ ਤੇ ਸਿਕੰਦਰ ਸਿੰਘ ਮਲੂਕਾ, ਬੀਬੀ ਜਗੀਰ ਕੌਰ, ਸੁਖਬੀਰ ਸਿੰਘ ਬਾਦਲ ਤੇ ਉਧਰ ਕਈ ਹੋਰ ਜਿਹੜੀਆਂ ਸ਼ਖਸੀਅਤਾਂ ਤੇ ਉਹਨਾਂ ਦੇ ਵੱਲੋਂ ਜਾ ਕੇ ਤੇ ਆਪਦਾ ਦਿੱਤਾ ਗਿਆ ਜੀ ਸਪਸ਼ਟੀਕਰਨ। ਤੇ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਹੋਰ ਕੀ ਬਣਦਾ। ਪਰ ਗੱਲ ਇਹ ਜੀ ਕਿ ਜਥੇਦਾਰ ਸਾਹਿਬ ਆ ਜਿਹੜੇ, ਉਹ ਕਦੋਂ ਆਪਦਾ ਕੋਈ ਮਹੱਤਵਪੂਰਨ ਫੈਸਲਾ ਸੁਣਾਉਂਦੇ ਆ ਤੇ ਉਹਨਾਂ ਦੇ ਫੈਸਲੇ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਸ਼ਾਮਲ ਹੋਣਗੀਆਂ, ਇਹ ਹੁਣ ਵਕਤ ਨੇ ਬਿਆਨ ਕਰਨਾ। ਤੇ ਉਹ ਆਪਦਾ ਭਾਈ ਉੱਥੇ ਜਾ ਕੇ ਸਪਸ਼ਟੀਕਰਨ ਦੇ ਰਹੇ ਆ। ਕੱਲ੍ਹ ਵੀ ਸਪਸ਼ਟੀਕਰਨ ਜਿਹਨਾਂ ਨੇ ਦਿੱਤਾ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਤਾਂ ਬਿਲਕੁਲ ਨਿਮਾਣੇ ਸਿੱਖ ਬਣ ਕੇ ਇੱਥੇ ਆਏ ਆ, ਜੋ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਫੈਸਲਾ ਹੋਊਗਾ ਉਹ ਸਾਨੂੰ ਸਿਰ ਮੱਥੇ ਪ੍ਰਵਾਨ ਆ। ਤੇ ਬੀਬੀ ਜਗੀਰ ਕੌਰ ਨੇ ਪਰਸੋਂ ਇਹ ਗੱਲ ਕਹੀ ਸੀ ਵੀ ਜੇਕਰ ਉਦੋਂ ਦੇ ਅਕਾਲੀ ਆਗੂ ਜਾਂ ਵੱਖ-ਵੱਖ ਹੋਰ ਦੀਆਂ ਸ਼ਖਸੀਅਤਾਂ ਗਲਤ ਸੀ ਤੇ ਫਿਰ ਉਦੋਂ ਦੇ ਜਥੇਦਾਰ ਵੀ ਗਲਤ ਸੀ, ਜਥੇਦਾਰਾਂ ਨੂੰ ਵੀ ਉਸ ਵੇਲੇ ਦੇ ਨੂੰ ਆਪਣੀ ਮਾਫੀ ਮੰਗਣੀ ਚਾਹੀਦੀ ਆ। ਸੋ ਇਸ ਤਰੀਕੇ ਦੇ ਚਰਚੇ ਚੱਲਦੇ ਆ, ਪਰ ਅਕਾਲੀ ਦਲ ਖਿੰਡਿਆ ਹੋਇਆ, ਅਕਾਲੀ ਦਲ ਪਾਟਿਆ ਹੋਇਆ, ਅਕਾਲੀ ਦਲ ਇਕੱਠਾ ਹੋਣ ਦਾ ਨਾਂ ਨਹੀਂ ਲੈ ਰਿਹਾ ਤੇ ਵੇਹਨੇ ਭਾਈ ਇਹ ਕਦੋਂ ਇਕੱਠੇ ਹੁੰਦੇ ਆ।
ਜੀ ਟਹਿਣਾ ਸਾਹਿਬ, ਉਧਰ ਰਾਹੁਲ ਗਾਂਧੀ ਹੋਰਾਂ ਦੇ ਘਰ ਦੇ ਮੂਹਰੇ ਭਾਜਪਾ ਨੇ ਪ੍ਰਦਰਸ਼ਨ ਕੀਤਾ ਹੈ ਜੀ, ਕਿਉਂ?
ਦੇਖੋ ਜੀ, ਗੱਲ ਇਹ ਜੀ ਕਿ ਉਹਨਾਂ ਨੇ ਪ੍ਰਦਰਸ਼ਨ ਇਸ ਕਰਕੇ ਕੀਤਾ ਵੀ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਾਸ਼ਿੰਗਟਨ DC ਦੇ ਵਿੱਚ ਜਾ ਕੇ ਤੇ ਉਹ ਕਹਿੰਦੇ ਜੀ ਕਿ ਗੁਰਦੁਆਰਿਆਂ ਬਾਰੇ ਤੇ ਸਿੱਖਾਂ ਦੇ ਬਾਰੇ ਗਲਤ ਬੋਲਿਆ, ਇਹਦੇ ਨਾਲ ਸਿੱਖਾਂ ਦਾ ਅਪਮਾਨ ਹੋਇਆ, ਜਦ ਕਿ ਇੱਦਾਂ ਦੀ ਕੋਈ ਗੱਲ ਨਹੀਂ ਹੋਈ, ਨਾ ਕਿਸੇ ਸਿੱਖ ਨੂੰ ਕੋਈ ਇਤਰਾਜ਼ ਹੋਇਆ, ਨਾ ਮੈਨੂੰ ਕੋਈ ਸਿੱਖ ਇਹੋ ਜਿਹਾ ਲੱਭਿਆ ਹਾਲੇ ਤੱਕ ਜਿਹਨੇ ਕਿਹਾ ਹੋਵੇ ਜੀ ਕਿ ਰਾਹੁਲ ਗਾਂਧੀ ਨੇ ਮੇਰੀ ਭਾਵਨਾ ਤੇ ਸੱਟ ਮਾਰੀ ਆ। ਰਾਹੁਲ ਗਾਂਧੀ ਨੇ ਉੱਥੇ ਇਹ ਗੱਲ ਕਹੀ ਆ ਕਿ ਇਸ ਵੇਲੇ ਜਿਹੜੇ ਹਾਲਾਤ ਬਣੀ ਜਾਂਦੇ ਆ, ਆਉਂਦੇ ਸਮੇਂ ਦੇ ਵਿੱਚ ਸਿੱਖ ਭਾਈਚਾਰੇ ਦਾ ਗੁਰਦੁਆਰੇ ਦੇ ਵਿੱਚ ਪੱਗ ਬੰਨ੍ਹ ਕੇ ਤੇ ਕੜਾ ਪਾ ਕੇ ਜਾਣਾ ਕੀ ਸੰਭਵ ਹੋਇਆ ਕਰੂਗਾ? ਕੀ ਗੁਰਦੁਆਰਿਆਂ ਦੇ ਵਿੱਚ ਸਿੱਖ ਜਾ ਸਕਿਆ ਕਰਨਗੇ? ਤੇ ਇਹ ਗੱਲ ਇਕੱਲੀ ਸਿੱਖਾਂ ਦੇ ਉੱਤੇ ਨਹੀਂ, ਬਾਕੀ ਧਰਮਾਂ ਦੇ ਉੱਤੇ ਵੀ ਲਾਗੂ ਹੁੰਦੀ, ਉਹਨਾਂ ਨੇ ਇਹ ਗੱਲ ਕਹੀ ਆ। ਹੁਣ ਉਹਨੇ ਬਿਲਕੁਲ ਹੂਬਹੂ ਆਹੀ ਸ਼ਬਦ ਵਰਤੇ ਤੇ ਮੈਨੂੰ ਲੱਗਦਾ ਨਹੀਂ ਵੀ ਇਹਦੇ ਵਿੱਚ ਕੋਈ ਧਾਰਮਿਕ ਭਾਵਨਾਵਾਂ ਭੜਕਾਈ ਉਹਨੇ ਸਿੱਖਾਂ ਦੀ।
ਹਾਂ, ਜੇ ਭੜਕੀ ਹੈ, ਬੀਜੇਪੀ ਦੀ ਭੜਕੀ ਹੈ ਵੀ ਭਾਈ ਤੁਹਾਡੇ ਰਾਜ ਦੇ ਵਿੱਚ ਹਾਲਾਤ ਇਹੋ ਜਿਹੇ ਬਣੀ ਜਾਂਦੇ ਆ, ਤੇ ਫਿਰ ਗੱਲ ਵੱਖਰੀ। ਬੀਜੇਪੀ ਨੇ ਤਾਂ ਚਲੋ ਪਿੱਟ ਸਿਆਪਾ ਕਰਨਾ ਵਾਜਬ ਆ ਵੀ ਭਾਈ ਤੁਸੀਂ ਸਾਡੇ ਬਾਰੇ ਸਿੱਧਾ ਹੀ ਐਂ ਕਹਿ ਰਹੇ ਆ। ਪਰ ਬੀਜੇਪੀ ਇਹ ਗੱਲ ਕਹਿ ਰਹੀ ਹੈ ਕਿ ਦੇਖੋ ਤੁਸੀਂ ਤਾਂ ਜਾਣ ਬੁੱਝ ਕੇ ਨਾ ਇਹ ਸਿੱਖਾਂ ਦੀਆਂ ਤੇ Bharat ਦੀਆਂ ਸਨਮਾਨ ਨੂੰ ਸੱਟ ਮਾਰੀ ਤੇ ਭਾਵਨਾਵਾਂ ਨੂੰ ਭੜਕਾਇਆ, ਜਦ ਕਿ Punjab ਦੇ ਵਿੱਚ ਨਾ ਸ਼੍ਰੋਮਣੀ ਕਮੇਟੀ ਨੇ ਨਾ ਕਿਸੇ ਹੋਰ ਦੂਜੀ ਧਿਰ ਤੀਜੀ ਧਿਰ ਨੇ ਤੇ ਇਸ ਤਰੀਕੇ ਦੀ ਕੋਈ ਗੱਲ ਕੀਤੀ ਆ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਹੋਰ ਕਿਹੜੇ ਕਿਹੜੇ ਮੋੜ ਆਉਂਦੇ ਆ। ਪਰ ਗੱਲ ਇਹ ਆ ਵੀ ਇਸ ਵੇਲੇ ਦੀ ਵੱਡੀ ਖਬਰ ਤਾਂ ਸਿਰਫ ਇਹ ਆ ਕਿ ਭਾਈ ਬੀਜੇਪੀ ਦੇ ਵੱਲੋਂ ਰਾਹੁਲ ਗਾਂਧੀ ਦੇ ਘਰ ਦੇ ਮੂਹਰੇ ਜਾ ਕੇ ਪਿੱਟ ਸਿਆਪਾ ਕੀਤਾ ਗਿਆ। ਉਹ ਕਹਿੰਦੇ ਵੀ ਭਾਈ ਰਾਹੁਲ ਗਾਂਧੀ ਨੇ ਬਹੁਤ ਧੱਕਾ ਕੀਤਾ, ਰਾਹੁਲ ਗਾਂਧੀ ਮਾਫੀ ਮੰਗੇ, ਤੇ ਕਾਂਗਰਸ ਹੱਸੀ ਜਾਂਦੀ ਹੈ ਵੀ ਭਾਈ ਇਹਦੇ ਚ ਮਾਫੀ ਮੰਗਣ ਵਾਲੀ ਗੱਲ ਕਿਹੜੀ ਆ, ਤੇ ਤੁਹਾਨੂੰ ਸਿਰਫ ਐਂ ਹੀ ਦਿਸਦਾ ਰਹਿੰਦਾ ਲੈ ਅਸੀਂ ਆਹ ਗੱਲ ਕੀਤੀ ਤਾਂ ਹੁਣ ਤੁਸੀਂ ਮਾਫੀ ਮੰਗੋ, ਆਹ ਗੱਲ ਕੀਤੀ ਤਾਂ ਮਾਫੀ ਮੰਗੋ। ਦੇਖੋ ਲੰਘੇ ਵੇਲੇ ਦੇ ਵਿੱਚ ਵੀ ਤੇ ਅੱਜ ਵੀ ਸਮਾਜ ਦੇ ਵਿੱਚ ਬਹੁਤ ਕੁਝ ਐਸਾ ਹੋ ਰਿਹਾ ਜਿਹੜਾ ਕਿ ਇਸ ਵੇਲੇ ਚੰਗੇ ਤੋਂ ਉਲਟਾ। ਸੋ ਉਹਦੇ ਵੱਲ ਵੀ ਗੌਰ ਕਰਨੀ ਚਾਹੀਦੀ ਆ ਜਿਹੜੀ ਕਿ ਇਹਨਾਂ ਦੇ ਵੱਲੋਂ ਕੀਤੀ ਨਹੀਂ ਜਾ ਰਹੀ। ਵੱਖ-ਵੱਖ ਧਰਮਾਂ ਨੂੰ ਕਿਸ ਤਰੀਕੇ ਦਾ ਖਤਰਾ ਪੈਦਾ ਹੁੰਦਾ, ਕਦੇ ਮੁਸਲਮਾਨ ਨੂੰ ਟਾਰਗੇਟ ਕਰ ਲਿਆ, ਕਦੇ ਸਿੱਖਾਂ ਨੂੰ ਟਾਰਗੇਟ ਕਰ ਲਿਆ, ਕਦੇ ਕਿਸੇ ਨੂੰ ਟਾਰਗੇਟ ਕਰ ਲਿਆ। ਉਹ ਜਿਹੜੀਆਂ ਗੱਲਾਂ ਹੁੰਦੀਆਂ ਉਹਨਾਂ ਦੇ ਮਸਲੇ ਨੂੰ ਵੀ ਹੱਲ ਕਰਨਾ ਚਾਹੀਦਾ ਜੀ,
ਜੀ ਤੇ ਸਰ, ਸਭ ਤੋਂ ਵੱਡਾ ਸਵਾਲ ਤਾਂ ਇਹ ਹੈ, ਜਿਹੜੀ ਇਹਨਾਂ ਦੀ ਹੀ ਪਾਰਟੀ ਦੀ ਸੰਸਦ ਮੈਂਬਰ ਹੈ ਕੰਗਣਾ ਰਣੌਤ, ਉਹ ਵੀ ਤਾਂ ਕਦੀ ਸਿੱਖਾਂ ਨੂੰ ਵੱਖਵਾਦੀ, ਕਦੇ ਕੁਝ ਕਦੇ ਕੁਝ ਕਹਿੰਦੀ ਹੈ, ਤੇ ਫਿਰ ਉਹਦੇ ਘਰ ਦੇ ਮੂਹਰੇ ਪ੍ਰਦਰਸ਼ਨ ਕਿਉਂ ਨਹੀਂ ਕੀਤਾ ਜਾਂਦਾ ਭਾਜਪਾ ਦੇ ਵੱਲੋਂ?
ਕਿਉਂਕਿ ਉਹ ਬੀਜੇਪੀ ਦੀ ਆ, ਕਿਉਂਕਿ ਉਹ ਆਪਣੀ ਆ, ਇਸ ਕਰਕੇ ਉਹਦੇ ਖਿਲਾਫ ਨਹੀਂ ਧਿਆਨ ਦੇਣਾਗਾ। ਆ ਜਦੋਂ ਉਹਨੇ ਹੁਣ ਕਿੰਨਾ ਕੁਛ ਕਿਹਾ ਸੀਗਾ, ਹੁਣ ਵੀ ਉਹਨੇ ਕਿੰਨਾ ਕੁਛ ਕਿਹਾ ਆਪਣੀ ਫਿਲਮ ਦੇ ਮੌਕੇ। ਉਹਨੇ ਫਿਲਮ ਦੇ ਵਿੱਚ ਕਿਹੋ ਜਿਹੀਆਂ ਟਿੱਪਣੀਆਂ ਕੀਤੀਆਂ ਜਿਹਦੇ ਕਰਕੇ 3 ਸੀਨ ਕੱਟਣ ਦੇ ਲਈ ਤੇ 10 ਸੀਨ ਬਦਲਣ ਦੇ ਵਾਸਤੇ ਕਿਹਾ ਗਿਆ। ਉਦੋਂ ਤਾਂ ਕਿਸੇ ਦੀ ਭਾਵਨਾ ਦੇ ਉੱਤੇ ਕੋਈ ਸੱਟ ਨਹੀਂ ਵੱਜੀ, ਉਦੋਂ ਤਾਂ ਚਲੋ ਉਹ ਆਪਣੇ ਆ, ਪਰ ਗੱਲ ਇਹ ਵੀ ਇਹ ਇੱਕ ਸਿਆਸੀ ਮੁੱਦਾ ਹੁੰਦਾ, ਇਹਦੇ ਵਿੱਚ ਹੋਰ ਕੁਝ ਵੀ ਨਹੀਂ। ਤੇ ਮੈਨੂੰ ਥੋੜ੍ਹੀ ਜਿਹੀ ਚੰਗੀ ਗੱਲ ਇਹ ਲੱਗੀ ਆ ਵੀ Bharat ਦੇ ਲੋਕਾਂ ਨੂੰ ਇਹਨਾਂ ਸਿਆਸੀ ਮੁੱਦਿਆਂ ਦੀ ਸਮਝ ਆ ਗਈ ਆ। ਨਹੀਂ ਤਾਂ Bharat ਦੇ ਲੋਕ ਅੱਗੇ ਤਾਂ ਪਿਛਲੱਗ ਜੇ ਬਣ ਕੇ ਹੁਣ ਨੂੰ ਤੁਰ ਪੈਂਦੇ ਹੁੰਦੇ ਆ ਵੀ ਹਾਂ ਹਾਂ ਸਾਡੀ ਭਾਵਨਾ ਤੇ ਸੱਟ ਵੱਜ ਗਈ ਆ, ਹਾਂ ਅਸੀਂ ਲੁੱਟੇ ਗਏ ਆ, ਹਾਂ ਅਸੀਂ ਪੱਟੇ ਗਏ ਆ। ਪਰ ਐਤਕੀ ਇੱਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ, ਹਾਲੇ ਤੱਕ ਬਿਲਕੁਲ ਨਹੀਂ ਸਾਹਮਣੇ ਆਈ, ਤੇ ਕੱਲ੍ਹ ਦਾ ਕੁਝ ਕਹਿ ਨਹੀਂ ਸਕਦੇ।
ਜੀ ਟਹਿਣਾ ਸਾਹਿਬ, ਉੱਧਰ ਸ਼ੰਭੂ ਬਾਰਡਰ ਮਾਮਲੇ 'ਚ ਹਾਈ ਪਾਵਰ ਕਮੇਟੀ ਦੀ ਪਹਿਲੀ ਮੀਟਿੰਗ ਹੋਈ ਹੈ ਜੀ।
ਹਾਂ ਬਿਲਕੁਲ ਜੀ, ਇਹ ਸ਼ੰਭੂ ਬਾਰਡਰ ਮਾਮਲੇ ਦੇ ਵਿੱਚ ਜਸਟਿਸ ਨਵਾਬ ਸਿੰਘ ਦੀ ਅਗਵਾਈ ਦੇ ਵਿੱਚ ਬਣੀ ਜਿਹੜੀ ਕਮੇਟੀ ਆ ਤੇ ਉਹਦੇ ਵੱਲੋਂ ਪਹਿਲੀ ਮੀਟਿੰਗ ਕੀਤੀ ਗਈ ਆ, ਤੇ ਉਹਦੀ ਮੀਟਿੰਗ ਤੋਂ ਬਾਅਦ ਤੇ ਹੁਣ ਪਤਾ ਲੱਗਾ ਜੀ ਕਿ 2-3 ਦਿਨਾਂ ਦੇ ਵਿੱਚ ਕਿਸਾਨਾਂ ਨਾਲ ਮੀਟਿੰਗ ਹੋਊਗੀ। ਅਸਲ ਦੇ ਵਿੱਚ ਸੁਪਰੀਮ ਕੋਰਟ ਦੇ ਵੱਲੋਂ ਪਿਛਲੇ ਦਿਨੀ ਇਹ ਐਲਾਨ ਕੀਤਾ ਗਿਆ ਸੀ ਕਿ ਸ਼ੰਭੂ ਬਾਰਡਰ ਵਾਲੇ ਮਾਮਲੇ ਦੇ ਵਿੱਚ ਜੋ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਆ, ਕਿਸਾਨ ਕਹਿੰਦੇ ਵੀ ਅਸੀਂ ਟਰੈਕਟਰ ਟਰਾਲੀਆਂ ਸਮੇਤ ਦਿੱਲੀ ਜਾਣਾ। ਹਰਿਆਣੇ ਦੀ ਪ੍ਰਸ਼ਾਸਨ ਨੇ ਇਹ ਗੱਲ ਕਹੀ ਹੈ ਕਿ ਭਾਈ ਤੁਸੀਂ ਇੱਦਾਂ ਨਹੀਂ ਜਾ ਸਕਦੇਗੇ, ਤੁਸੀਂ ਇੱਦਾਂ ਵਾਪਸ ਜਾਓ ਜਾਂ ਤਾਂ ਤੇ ਜਾਂ ਫਿਰ ਟਰੈਕਟਰ ਟਰਾਲੀਆਂ ਇੱਥੇ ਹੀ ਛੱਡ ਕੇ ਜਾਓ ਅੱਗੇ। ਉਹਨਾਂ ਨੇ ਆਹ ਗੱਲਾਂ ਕਹੀਆਂ ਸੀ, ਪਰ ਇਹ ਮਸਲਾ ਹੱਲ ਨਹੀਂ ਸੀ ਹੋ ਰਿਹਾ, ਮੀਟਿੰਗਾਂ ਦਰ ਮੀਟਿੰਗਾਂ ਹੋਈ ਜਾਂਦੀਆਂ। ਫਿਰ ਪਤਾ ਲੱਗਾ ਸੀ ਵੀ ਸੁਪਰੀਮ ਕੋਰਟ ਦੇ ਵੱਲੋਂ ਇੱਕ ਸਾਬਕਾ ਜੱਜ ਜਸਟਿਸ ਨਵਾਬ ਸਿੰਘ ਦੇ ਉੱਤੇ ਆਧਾਰਿਤ ਕਮੇਟੀ ਬਣਾਈ ਗਈ ਸੀ। ਇਹ ਜਿਹੜੀ ਕਮੇਟੀ ਆ, ਉਸ ਕਮੇਟੀ ਦੇ ਵੱਲੋਂ ਇਹ ਗੱਲ ਕਹੀ, ਜਿਹੜੀ ਉਹ ਮੀਟਿੰਗ ਕੀਤੀ ਗਈ ਹੈ ਲੰਘੇ ਕੱਲ੍ਹ। ਇਹ ਜਿਹੜੀ ਕਮੇਟੀ ਹੈ, ਇਹਦੀ ਮੀਟਿੰਗ ਦੇ ਤੋਂ ਬਾਅਦ ਕਹਿੰਦੇ ਵੀ ਹੁਣ 2-2.5 ਘੰਟਿਆਂ ਦੇ ਵਿੱਚ ਕਈ ਫੈਸਲੇ ਕੀਤੇ ਗਏ ਆ ਵੀ ਕੱਲੀ ਕੱਲੀ ਗੱਲ ਦੇ ਉੱਤੇ ਕਿਵੇਂ ਵਿਚਾਰ ਕਰਨਾ, ਕੱਲੀ ਕੱਲੀ ਗੱਲ ਦੇ ਉੱਤੇ ਕੀ ਕੀ ਗੱਲ ਕਰਨੀ ਆ, ਕੱਲੀ ਕੱਲੀ ਗੱਲ ਦੇ ਉੱਤੇ ਕਿਸਾਨਾਂ ਨੂੰ ਕਿਵੇਂ ਕਨਵਿੰਸ ਕਰਨਾ ਹੈਗਾ। ਸੋ ਕਿਸਾਨਾਂ ਨਾਲ ਦੇਰ ਸਵੇਰ ਕੱਲ੍ਹ ਪਰਸੋਂ ਤੱਕ ਕਿਸੇ ਵੀ ਵੇਲੇ ਮੀਟਿੰਗ ਹੋ ਸਕਦੀ ਹੈ। ਉਸ ਮੀਟਿੰਗ ਦੇ ਵਿੱਚ ਕਿਸਾਨ ਆਪਣਾ ਪੱਖ ਰੱਖਣਗੇ, ਇਹ ਮੀਟਿੰਗ ਦੇ ਵਿੱਚ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਤੇ ਬਾਅਦ ਦੇ ਵਿੱਚ ਰਿਪੋਰਟ ਆ ਜਿਹੜੀ ਉਹ ਸੁਪਰੀਮ ਕੋਰਟ ਨੂੰ ਸੌਂਪੀ ਜਾਊਗੀ ਜੀ।
ਜੀ ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਆਯੁਸ਼ਮਾਨ ਸਕੀਮ ਦੀ। ਨਿੱਜੀ ਹਸਪਤਾਲਾਂ ਦੇ ਵਿੱਚ ਆਯੁਸ਼ਮਾਨ ਸਕੀਮ ਵਾਲੇ ਕਾਰਡ ਜਿਹੜੇ ਹੈ ਉਹ ਚੱਲਣੇ ਬੰਦ ਹੋ ਗਏ ਜੀ, ਕਿਉਂ?
ਦੇਖੋ, ਆਯੁਸ਼ਮਾਨ ਸਕੀਮ ਕੀ ਹੈ, ਪਹਿਲਾਂ ਤਾਂ ਇਹ ਦੱਸਣਾ ਬਣਦਾ। ਇਹ ਉਹ ਸਕੀਮ ਆ ਜਿਹੜੀ ਕਿ ਕੇਂਦਰ ਦੀ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਸੀ ਤੇ ਸੂਬਿਆਂ ਦੇ ਵਿੱਚ ਵੀ ਚੱਲਦੀ ਆ। ਆਯੁਸ਼ਮਾਨ ਸਕੀਮ ਇਹ ਹੈ ਵੀ ਅਸੀਂ ਜਿਹੜੇ ਸਧਾਰਨ ਲੋਕ ਆ, ਉਹਨਾਂ ਦੀ ਸਰਕਾਰੀ ਤੌਰ ਦੇ ਉੱਤੇ ਹੈਲਥ ਇੰਸ਼ੋਰੈਂਸ ਹੁੰਦੀ ਆ 5 ਲੱਖ ਰੁਪਈਏ ਦੀ। ਜੇ ਬੰਦਾ ਕੋਈ ਬਿਮਾਰ ਸ਼ਿਮਾਰ ਜਾਂ ਕੋਈ ਹਾਦਸੇ ਦਾ ਸ਼ਿਕਾਰ ਹੁੰਦਾ ਤੇ 5 ਲੱਖ ਰੁਪਈਏ ਦਾ ਇਲਾਜ ਉਹਦਾ ਮੁਫਤ ਦੇ ਵਿੱਚ ਹੁੰਦਾ, ਬਸ਼ਰਤੇ ਤੁਹਾਡੇ ਕੋਲੇ ਕਾਰਡ ਬਣਿਆ ਹੋਵੇ। Punjab ਦੀ ਸਰਕਾਰ ਨੇ ਉਹਨਾਂ ਹਸਪਤਾਲਾਂ ਨੂੰ ਸੂਚੀਬੱਧ ਕੀਤਾ ਸੀ। ਇਹ ਸਾਰੇ ਨਿੱਜੀ ਹਸਪਤਾਲਾਂ ਦੇ ਵਿੱਚ ਨਹੀਂ ਹੁੰਦਾ, ਚੋਣਵੇਂ ਹਸਪਤਾਲਾਂ ਦੇ ਵਿੱਚ ਉਹਨਾਂ ਦਾ ਇਲਾਜ ਹੁੰਦਾ। ਵੀ ਜਿਵੇਂ ਕਿ ਮੰਨ ਲਓ ਸਰਕਾਰੀ ਹਸਪਤਾਲ ਵਾਲੇ ਕਹਿਣ ਵੀ ਬੰਦੇ ਦੀ ਹਾਲਤ ਤਾਂ ਠੀਕ ਨਹੀਂ ਗੀ, ਉਹਨੂੰ ਸ਼ਿਫਟ ਕਰ ਦਿੰਦੇ ਕਿਸੇ ਹੋਰ ਹਸਪਤਾਲ ਦੇ ਵਿੱਚ ਜਿਹੜਾ ਕਿ ਸੂਚੀ ਦੇ ਵਿੱਚ ਹੈਗਾ, ਫਿਰ ਉਹਦਾ ਉੱਥੇ ਇਲਾਜ ਹੁੰਦਾ। ਉਹ ਬੰਦੇ ਨੇ ਕੁਛ ਨਹੀਂ ਦੇਣਾ ਹੁੰਦਾ, ਮਰੀਜ਼ ਨੇ ਕੁਛ ਨਹੀਂ ਲੈਣਾ, ਉਹ ਦੇਣਾ ਹੁੰਦਾ ਜੀ ਸਿਰਫ ਤੇ ਸਿਰਫ ਜਾ ਕੇ ਉਹਨਾਂ ਨੇ ਸਰਕਾਰ ਨੇ ਪੈਸਾ। ਉਹ ਜਿਹੜਾ ਵੀ ਬਿੱਲ ਬਣਦਾ, 2 ਲੱਖ ਦਾ ਬਣੇ, 4 ਦਾ ਬਣੇ, 4.5 ਦਾ ਬਣੇ, 5 ਦਾ ਬਣੇ, ਉਹ ਬਿੱਲ ਹਸਪਤਾਲ ਨੇ ਸਰਕਾਰ ਨੂੰ ਭੇਜਣਾ, ਸਰਕਾਰ ਨੇ ਉਸ ਬਿੱਲ ਦਾ ਭੁਗਤਾਨ ਕਰਨਾ। ਸਰਕਾਰ ਨੇ ਫਰਵਰੀ ਤੋਂ ਇਸ ਬਿੱਲ ਦਾ ਭੁਗਤਾਨ ਹੀ ਨਹੀਂ ਕੀਤਾ। 600 ਕਰੋੜ ਰੁਪਈਏ ਦੇ ਕਰੀਬ ਕਰੀਬ ਨਿੱਜੀ ਹਸਪਤਾਲਾਂ ਦੀ ਦੇਣਦਾਰੀ ਹੋਈ ਪਈ ਆ ਵੀ ਸਰਕਾਰ ਨੇ ਉਹਨਾਂ ਨੂੰ ਦੇਣਾ। ਸੋ ਜਿਹਦੇ ਕਰਕੇ ਹੁਣ ਜਿਹੜੇ ਮਰੀਜ਼ ਆ ਉਹਨਾਂ ਦੀ ਸ਼ਾਮਤ ਆ ਗਈ ਆ, ਕਿਉਂਕਿ ਇਹਨਾਂ ਹਸਪਤਾਲਾਂ ਨੇ, ਸੂਚੀਬੱਧ ਹਸਪਤਾਲਾਂ ਨੇ ਇਨਕਾਰ ਕਰਤਾ, ਨਾ ਕਰਤੀ ਆ ਵੀ ਜੇਕਰ ਤੁਸੀਂ ਸਾਡੇ ਪੈਸੇ ਨਹੀਂ ਜਾਰੀ ਕਰਨੇ ਤੇ ਅਸੀਂ ਭਾਈ ਫਿਰ ਇਲਾਜ ਹੀ ਨਹੀਂ ਕਰਨਾ ਗਾ ਮਰੀਜ਼ਾਂ ਦਾ। ਜੇ ਮੰਨ ਲਓ ਅੱਜ ਕੋਈ ਆਯੁਸ਼ਮਾਨ ਕਾਰਡ ਵਾਲਾ ਮਰੀਜ਼ ਆ ਜਿਹੜਾ ਉਹ ਪ੍ਰਾਈਵੇਟ ਹਸਪਤਾਲ 'ਚ ਜਾਂਦਾ ਤਾਂ ਉਹ ਉਹਦਾ ਇਲਾਜ ਨਹੀਂ ਕਰਦੇ। ਉਹ ਇਹ ਗੱਲ ਕਹਿੰਦੇ ਵੀ ਭਾਈ ਜੇਕਰ ਤੁਸੀਂ ਕਰਵਾਉਣਾ ਤਾਂ ਕਿਤੇ ਹੋਰ ਦੇਖ ਲਓ, ਜੇ ਪੈਸੇ ਦੇ ਕੇ ਕਰਵਾਉਣਾ ਤੇ ਫਿਰ ਬੈੱਡ ਤੇ ਪੈ ਜਾਓ। ਹੁਣ ਆਹ ਗੱਲ ਬਣੀ ਪਈ ਆ। ਸੋ ਹੁਣ ਜਦੋਂ ਰੌਲਾ ਪੈ ਗਿਆ ਤਾਂ Punjab ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ, ਉਹ ਕਹਿੰਦੇ ਭਾਈ ਅਸੀਂ ਬਹੁਤ ਜਲਦ ਇਹ ਪੈਸੇ ਜਾਰੀ ਕਰ ਦਿਆਂਗੇ। ਇਹ ਅਣਗਹਿਲੀਆਂ ਜਿਹੜੀਆਂ ਇਹ ਬਹੁਤ ਮਾੜੀਆਂ, ਇਹ ਅਣਗਹਿਲੀਆਂ ਉਵੇਂ ਹੀ ਆ ਜਿਵੇਂ ਚੋਣਾਂ ਨਹੀਂ ਕਰਵਾਈਆਂ ਪੰਚਾਇਤਾਂ ਵਾਲੀਆਂ ਤੇ ਨਗਰ ਕੌਂਸਲ ਨਗਰ ਨਿਗਮ ਦੀਆਂ, ਉਵੇਂ ਹੀ ਜਿੱਥੇ ਪੈਸੇ ਜਮ੍ਹਾਂ ਕਰਵਾਉਣੇ ਆ ਉਹ ਪੈਸੇ ਨਹੀਂ ਜਮ੍ਹਾਂ ਕਰਵਾਏ। ਸੋ ਸੂਬੇ ਦੀ ਸਰਕਾਰ ਨੂੰ ਇਹ ਚਾਹੀਦਾ ਜੀ ਕਿ ਹਰਿਆਣੇ ਦੀਆਂ ਚੋਣਾਂ ਮੌਕੇ ਭੰਗੜਾ ਪਾਉਣ ਦੀ ਲੋੜ ਨਹੀਂ ਵੀ ਅਸੀਂ ਉੱਥੇ ਆ ਰਹੇ ਛਾ ਰਹੇ ਹਾਂ। ਜਿੱਥੇ ਚੁਣਿਆ ਤੇ ਉੱਥੇ ਕੰਮ ਕਰਨ ਦੇ ਲਈ ਵੱਧ ਤੋਂ ਵੱਧ ਮਿਹਨਤ ਕਰਨੀ ਚਾਹੀਦੀ ਆ, ਜਿਹੜੀ ਕਿ ਹਾਲੇ ਤੱਕ ਕੀਤੀ ਨਹੀਂ ਜਾ ਰਹੀ ਕਈ ਥਾਵਾਂ ਤੇ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਖੈਰ, ਮਨੋਰੰਜਨ ਜਗਤ ਦੀ ਗੱਲ ਕਰਦੇ ਹਾਂ ਜੀ। Punjabi ਫਿਲਮਾਂ ਮੋੜਾ ਕੱਟਣ ਲੱਗੀਆਂ ਨੇ, ਸਮਾਜਿਕ ਵਿਸ਼ਿਆਂ ਦੇ ਉੱਪਰ ਆਧਾਰਿਤ ਹੁਣ ਫਿਲਮਾਂ ਬਣਨ ਲੱਗ ਗਈਆਂ ਤੇ ਲੋਕਾਂ ਵੱਲੋਂ ਵੀ ਚੰਗਾ ਹੁੰਗਾਰਾ ਮਿਲ ਰਿਹਾ ਜੀ।
ਬਿਲਕੁਲ ਜੀ ਬਿਲਕੁਲ, ਗੱਲ ਇਹ ਜੀ ਕਿ ਗਿੱਪੀ ਗਰੇਵਾਲ ਦੀ ਫਿਲਮ ਆ ਜਿਹੜੀ ਉਹ ਕੱਲ੍ਹ ਨੂੰ ਰਿਲੀਜ਼ ਹੋਣੀ ਆ, ਅਰਦਾਸ ਸਰਬੱਤ ਦੇ ਭਲੇ ਦੀ। ਕੱਲ੍ਹ ਉਹਨਾਂ ਨੇ ਦਿੱਲੀ ਦੇ ਵਿੱਚ ਪ੍ਰੀਮੀਅਰ ਕੀਤਾ, jalandhar ਦੇ ਵਿੱਚ ਵੀ ਕੀਤਾ, 2 ਦਿਨ ਪਹਿਲਾਂ ਚੰਡੀਗੜ੍ਹ ਦੇ ਵਿੱਚ ਕੀਤਾ, ਮੁੰਬਈ ਦੇ ਵਿੱਚ ਵੀ ਕੀਤਾ। ਮਤਲਬ ਇਹ ਵੀ ਲੋਕਾਂ ਨੂੰ ਦਿਖਾਈ ਹੈ ਸਕਰੀਨਿੰਗ ਜਿਹਨੂੰ ਕਹਿੰਦੇ ਵੀ ਭਾਈ ਇਹ ਦੱਸੋ ਵੀ ਕਿਵੇਂ ਆ। ਤੇ ਅਗਲੀ ਗੱਲ ਇਹ ਜੀ ਕਿ ਇਹ ਫਿਲਮ ਬਹੁਤ ਜ਼ਬਰਦਸਤ ਆ। ਜਿੰਨੇ ਵੀ ਕੱਲ੍ਹ ਸਾਥੀ ਦੇਖ ਕੇ ਆਏ ਆ jalandhar ਦੇ ਵਿੱਚ, ਜਿੰਨਿਆਂ ਨੇ ਵੀ ਕੱਲ੍ਹ ਦਿੱਲੀ ਦੇ ਵਿੱਚ ਦੇਖੀ ਆ, ਕੱਲੇ ਕੱਲੇ ਬੰਦੇ ਨੇ ਉਹਨੇ ਸਿਫਤਾਂ ਦੇ ਪੁਲ ਬੰਨੇ ਆ। ਇਹ ਫਿਲਮ ਆ ਜਿਹੜੀ ਗਿੱਪੀ ਗਰੇਵਾਲ ਦੀ, ਇਹ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਦੇ ਉੱਤੇ ਕੇਂਦਰਿਤ ਆ। Punjab ਦੇ ਵਿੱਚੋਂ ਇੱਕ ਬੱਸ ਜਾਂ ਕਹਿ ਲਈਏ ਇੱਕ ਵੈਨ ਆ ਜਿਹੜੀ ਉਹ ਹਜ਼ੂਰ ਸਾਹਿਬ ਨੂੰ ਜਾਂਦੀ ਆ। ਜਿੰਨੇ ਉਹਦੇ ਵਿੱਚ ਸਵਾਰੀਆਂ, ਜਿੰਨੇ ਮੁਸਾਫਰ ਆ, ਉਹਨਾਂ ਦੀ ਆਪੋ ਆਪਣੀ ਦਰਦ ਕਹਾਣੀ ਆ, ਆਪੋ ਆਪਣਾ ਪਿਛੋਕੜ ਆ ਉਹਨਾਂ ਦਾ। ਤੇ ਇਹ ਫਿਲਮ ਬਹੁਤ ਕਾਮਯਾਬ ਹੋਣ ਦੀ ਸੰਭਾਵਨਾ। ਇਸ ਫਿਲਮ ਦਾ ਵੱਖਰਾ ਵਿਸ਼ਾ, ਇਹ ਫਿਲਮ ਹਰ ਵਿਅਕਤੀ ਨੂੰ ਰਵਾਉਂਦੀ ਆ, ਟੁੰਬਦੀ ਆ, ਤੇ ਇਹ ਮੈਨੂੰ ਲੱਗਦਾ। ਤੇ ਦੂਜੀ ਗੱਲ ਇਹ ਕਿ ਹੁਣ ਤੋਂ ਪਹਿਲਾਂ ਰਜਨੀ ਫਿਲਮ ਵੀ ਚੱਲ ਕੇ ਹਟੀ ਆ ਬਹੁਤ ਵਧੀਆ, ਤੇ ਉਹਨੇ ਵੀ ਰਿਕਾਰਡ ਤੋੜ ਕਾਮਯਾਬੀ ਹਾਸਲ ਕੀਤੀ ਆ। ਤੇ ਗਿੱਪੀ ਗਰੇਵਾਲ ਦੀ ਇਹ ਫਿਲਮ ਜੇਕਰ ਚੱਲਦੀ ਆ ਤਾਂ ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਜੀ ਕਿ Punjabi ਫਿਲਮਾਂ ਇੱਕ ਨਵਾਂ ਮੋੜ ਕੱਟਣਗੀਆਂ। Punjabi ਫਿਲਮਾਂ ਦੇ ਵਿੱਚ ਉਹੀ ਹਾਸਾ, ਉਹੀ ਠੱਠਾ, ਉਹੀ ਹਿੜ ਹਿੜ ਸਾਰਾ ਕੁਝ ਚੱਲੀ ਜਾਂਦਾ ਰਹਿੰਦਾ, ਤੇ ਦਰਸ਼ਕ ਨੂੰ ਲੱਗਦਾ ਯਾਰ ਕਿ ਬਸ ਬੰਦੇ ਹੀ ਬਦਲੇ ਆ, ਤੇ ਫਿਲਮ ਬੰਦੇ ਉਹੀ ਆ, ਨਾਂ ਹੀ ਬਦਲਿਆ ਇਕੱਲਾ ਫਿਲਮ ਦਾ। ਤੇ ਇਹ ਫਿਲਮ ਦਾ ਵਿਸ਼ਾ ਬਹੁਤ ਜ਼ਬਰਦਸਤ ਆ, ਫਿਲਮ ਬਹੁਤ ਸੋਹਣੀ ਬਣੀ ਆ, ਬੇਹੱਦ ਸੋਹਣੀ, ਤੇ ਇਹ ਕੱਲ੍ਹ ਨੂੰ ਰਿਲੀਜ਼ ਹੋਣੀ ਯਾਨੀ ਕਿ 13 ਤਰੀਕ ਨੂੰ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ।